ਹਾਂ ਜੀ ਸੁਆਗਤ ਹਾਂ ਕੀ ਨਾਮ ਹੈ ਜੀ ਆਪਣਾ ਸਾਹਮਣੇ ਦਿਖਵਾਓ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਕੀ ਮੈਟਰ ਹੋਇਆ ਤੁਹਾਡਾ ਮੇਰੀ ਕੁੜੀ ਆ ਨਾ ਜੀ 24 ਤਰੀਕ ਸਵੇਰੇ 7:30 ਵਜੇ ਤਿਆਰ ਹੋ ਕੇ ਸਕੂਲ ਨੂੰ ਗਈ ਸੀ ਤੇ ਉਹ ਪਿੰਡ ਅビック ਕਰਕੇ ਘਰੇ ਚਲੀ ਗਈ ਉਹਨਾਂ ਤੋਂ ਜਾ ਕੇ ਕਹਿੰਦੇ ਵੀ ਮੈਨੂੰ 100 ਰੁਪਏ ਦੇ ਦਿਓ ਉਹਨਾਂ ਨੇ ਪਤਾ ਨਹੀਂ ਦਿੱਤਾ ਜਾਂ ਨਹੀਂ ਦਿੱਤਾ ਬਾਅਦ ਚ ਉਹਨਾਂ ਨੇ ਮੇਰੀ ਕੁੜੀ ਨੂੰ ਕਿਸੇ ਨੂੰ ਚੱਕਵਾਤਾ ਉਹ ਵੀ ਸਾਨੂੰ 11 ਵਜੇ ਫਿਰ ਫੋਨ ਕਰ ਰਹੇ ਨੇ ਘਰੇ ਕਿ ਵੀ ਤੇਰੀ ਕੁੜੀ ਭਾਈ ਬਾਗੀ ਕਿਤੇ ਸਾਈਕਲ ਘਰੇ ਖੜਾ ਤਾਂ ਜੇ ਫੇਰ ਅਸੀਂ ਭੱਜੇ ਨੱਠੇ ਇਧਰ ਉਧਰ ਦੇਖਿਆ ਕੀ ਕੁੜੀ ਦਾ ਨਾਮ ਹੈ ਹੁਸਨਪ੍ਰੀਤ ਕੁੜੀ ਦੀ ਕਿੰਨੀ ਉਮਰ ਹੈ ਕੁੜੀ ਦੀ 14ਵਾਂ ਸਾਲ ਹੈ ਕਿ ਕਿਹਦਾ ਫੋਨ ਆਇਆ ਸੀ ਤੁਹਾਨੂੰ ਸਾਨੂੰ ਬੀਕਰ ਦਾ ਮੁੰਡਾ ਜੀ ਗੱਗੂ ਉਹਦੀ ਵਾਈਫ ਦਾ ਉਹਦਾ ਫੋਨ ਕੀ ਕਹਿੰਦੀ ਤੁਹਾਨੂੰ ਆ ਕੇ ਉਹ ਕਹਿੰਦੀ ਵੀ ਬਾਹਰੇ ਤੁਹਾਡੀ ਕੁੜੀ ਦਾ ਸਾਈਕਲ ਖੜਾ ਉਹ ਆਈ ਸੀਗੀ ਤਾਂ ਅਸੀਂ ਪੁੱਛਿਆ ਫੇਰ ਵੀ ਭਾਈ ਕਿੱਥੇ ਗਈ ਉਹ ਸਕੂਲ ਚ ਪਤਾ ਕਰਿਆ ਮਾਡਮ ਨੂੰ ਫੋਨ ਕਰਕੇ ਤਾਂ ਮੈਡਮ ਕਹਿੰਦੀ ਵੀ ਸਕੂਲ ਨਹੀਂ ਆਈ ਫਿਰ ਘਰ ਦੇ ਨਾਲ ਮੈਨੂੰ ਫੋਨ ਕਰਿਆਈ ਮੈਂ ਦਿਹਾੜੀ ਤੇ ਸੀਗਾ ਕੰਮ ਤੇ ਮੈਂ ਉੱਥੋਂ ਗਿਆ ਫਿਰ ਅਸੀਂ ਭੱਜਨ ਅੱਠ ਕਰੀ ਪਰ ਉਸ ਤੋਂ ਬਾਅਦ ਜੀ ਕੈਮਰਿਆਂ ਚ ਲੱਭਦੇ ਰਹੇ ਫਿਰ ਥਾਣੇ ਗਏ ਜਣੀ ਮੇਰਾ ਨੱਕਰ ਮਸਾ ਹਾਦਸਾ ਕਿਥੋਂ ਲੁੱਪਿਆ ਪੂਰੀ ਖੇੜੀ ਜੱਟਾਂ ਖੇੜੀ ਜੱਟਾਂ ਉੱਥੇ ਉੱਥੋਂ ਪੁਲਿਸ ਮੁਲਾਜ਼ਮ ਤੇ ਮੇਰੇ ਭਾਈ ਜਾ ਕੇ ਲਿਆਏ ਪੁਲਿਸ ਦੀ ਸਹਾਇਤਾ ਨਾਲ ਹੀ ਮਿਲੀ ਆ ਤੇ ਮੇਰੇ ਪਿੰਡੋਂ ਕਿਸੇ ਉਹਨੇ ਵਿਕਰ ਦੇਕਰ ਵਾਲੀ ਨੇ ਵੇਚ ਦਿੱਤੀ ਸੀਗੀ ਕੀ ਕਿਹਾ ਵੀ 20000 ਰੁਪਏ ਦੇ ਦੋ ਇਹਦੇ ਕੁੜੀ ਦੇ ਮਾਪ ਉਹ ਨਹੀਂ ਗਏ ਕਿਸ ਨੇ ਕਿਹਾ ਗੱਲ ਜੜੀ ਨੇ ਵੇਚੀ ਆ ਜੜੀ ਨੇ ਵੇਚੀ ਆ ਪਿੰਡੋਂ ਪਰਮਜੀਤ ਕੌਰ ਆਦਾ ਨਾਮ ਉਹਨਾਂ ਨੇ ਉਹਨਾਂ ਨੇ ਖੇੜੀ ਜੱਟਾਂ 'ਚ ਵੇਚਤੀ ਤੇ ਵਿਆਹ ਵੀ ਕਰਵਾਤਾ ਉਹਦਾ ਅੱਡੀ ਦਾ ਬੱਚਿਆ ਛੋਟੀ ਜੀ ਕੁੱਲ 14 ਸਾਲ ਦੀ ਜਿਹੜੀ ਵਿਆਹ ਕਰਨ ਦੀ ਗੱਲ ਕਰ ਰਹੇ ਕੋਈ ਤੁਹਾਡੇ ਕੋਲ ਸਬੂਤ ਜਾਂ ਕੋਈ ਧੱਖਾ ਦੇਖੀ ਕੋਈ ਗਵਾਹ ਹੈਗੀ ਹਾਂਜੀ ਉਹ ਵੀ ਮਾਂ ਆ ਜੀ ਅੱਜ ਪਾਰਟੀ ਰੱਖੀ ਸੀ ਮੈਂ ਇਤਰੇ ਬਤਾਇਆ ਉਹਨਾਂ ਦੇ ਸਾਰਾ ਕੁਝ ਬਹੁਤ ਤਕਰਾ ਠੀਕ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਗੁਰਵਿੰਦਰ ਸਿੰਘ ਆ ਜੀ ਜੀ ਕੀ ਕਾ ਵਾਕਿਆ ਹੋਇਆ ਸੀਗਾ ਇਹ ਦੇਖੋ ਆਪਣੇ ਸਾਹਮਣੇ ਘਰ ਆ ਜੀ ਬਿਲਕੁਲ ਆਪਣਾ ਪਰਿਵਾਰ ਆ ਜੀ ਕੇ ਸਾਰਾ ਤੇ ਇਹਨਾਂ ਦੀ ਬੱਚੀ ਛੋਟੀ ਆ ਬਿਲਕੁਲ 14 ਸਾਲ 10 ਕੇ ਹਟੇ ਨੇ ਹਨਾ ਵੀ ਉਹ ਜਿਹੜਾ ਹੁਣ ਉਹ ਦੱਸ ਰਹੇ ਨੇ ਵੀ ਸਵੇਰੇ ਸੇ 7 ਵਜੇ ਤੱਕਰੀਬਨ ਵੀ ਉਹ ਸਕੂਲ ਨੂੰ ਤਿਆਰ ਹੋ ਕੇ ਗਈ ਆ ਆਪਣਾ ਸਾਈਕਲ ਲੈ ਕੇ ਗਈ ਆ ਘਰੋਂ ਤੇ ਸਾਡੇ ਪਿੰਡ ਦੀ ਜੋ ਹੈਗੀ ਆ ਜੋ ਨਾਂ ਦੱਸ ਕੇ ਸਾਡੇ ਨੇ ਭਰਮਜੀਤ ਤੇ ਉਹਦੀ ਨੂੰ ਇਹਨੂੰ ਮਤਲਬ ਕਾਫੀ ਟਾਈਮ ਤੋਂ ਲਾਲਚ ਦੇ ਵਿੱਚ ਦੇਖ ਕੇ ਪੈਸੇ ਦੇ ਕੇ ਜਾਂ ਕੁਝ ਖਾਣ ਨੂੰ ਦੇ ਕੇ ਕੋਈ ਇਹਨੂੰ ਪ੍ਰਭਾਵ ਆ ਰਹੇ ਨੇ ਵੀ ਹਾਂ ਲਾਲਚ ਦੇ ਵਿੱਚ ਦਿੱਤਾ ਨੂੰ ਤੇ ਇਹਨਾਂ ਦਾ ਕੋਈ ਗਰੁੱਪ ਬਣਿਆ ਹੋਇਆ ਅੱਗੇ ਤੋਂ ਅੱਗੇ ਲਿੰਕ ਬਣੇ ਹੋਣੇ ਅੱਗੇ ਜਲਾਨੀਆਂ ਨਾਲ ਆ ਕਾਹਾਂ ਕਿਤੇ ਹੋਣਗੇ ਹੁਣ ਪਤਾ ਕਰਾਂਗੇ ਸਾਰਾ ਪੁਲਿਸ ਜਾਂਚ ਕਰ ਰਹੀ ਹੈ ਇਹ ਗੱਲ ਦੀ ਤੇ ਇਹਨਾਂ ਨੇ ਉਹ ਵੇਚ ਚੁੱਕੀ ਤੇ 24 ਤਰੀਕ ਦੀ ਗੱਲ ਆ ਜੀ ਉਹ ਅੱਜ ਦੇਖ ਲਓ ਤੁਸੀਂ ਕਿੰਨੇ 28 ਤਰੀਕ ਹੋ ਗਈ ਵੀ 5 ਦਿਨਾਂ ਬਾਅਦ ਆਪਾਂ ਨੂੰ ਅੱਜ ਇਹ ਕੈਮਰੇਆਂ ਦੇ ਵਿੱਚ ਲੱਭਣਾ ਕਰਨਾ ਆ ਪੁਲਿਸ ਨੇ ਵੀ ਹੁਣ ਸਾਥ ਦਿੱਤਾ ਚਲੋ ਆਪਣਾ ਵੀ ਕੈਮਰਾ ਦੇ ਫੁਟੇਜ ਲੱਭੀ ਆ ਆਪਾਂ ਨੇ ਕਾਫੀ ਕੈਮਰੇ ਦਿਖੇ ਨੇ ਵੀ ਉਹਦੇ ਵਿੱਚ ਸੋ ਹੋ ਰਿਹਾ ਜਦ ਕਿ ਇਹ ਬਿਲਕੁਲ ਮੰਨ ਨਹੀਂ ਜਿਹੜੇ ਵੀ ਸਾਨੇ ਬਿਲਕੁਲ ਕੁਝ ਨਹੀਂ ਕੀਤਾ ਜਦੋਂ ਹੁਣ ਸਾਰਾ ਕੁਝ ਪਤਾ ਲੱਗ ਚੁੱਕਾ ਕੁੜੀ ਵੀ ਦੱਸ ਰਹੀ ਆ ਵੀ ਹਾਂ ਮੈਨੂੰ ਉਹਦੀ ਨੂਨੇ ਅੱਗੇ ਵੇਚਿਆ ਤੇ ਅਸੀਂ ਚਾਹੁੰਦੇ ਆ ਵੀ ਸਾਰਾ ਮਤਲਬ ਪਿੰਡ ਹੀ ਸਾਰਾ ਇਕੱਠਾ ਹੋਇਆ ਵਾ ਇੱਥੇ ਕਿਹੜੀ ਗੱਲ ਕਰ ਰਹੇ ਨੂਨੇ ਵੇਚੋ ਕਬੂਲ ਨਾ ਹੋਇਆ ਬਿਲਕੁਲ ਜੀ ਹਣ ਸਾਡੀ ਕੁੜੀ ਇਹ ਗੱਲ ਮੰਨਦੀ ਆ ਵੀ ਹਾਂ ਹਾਂ ਮੈਨੂੰ ਉਹਦੇ ਨੂਨੇ ਵੇਚ ਆ ਗਾ ਹਾਂ ਇਹਦੀ ਗਾਹਾਂ ਸੱਸ ਦਾ ਵੀ ਬਿਲਕੁਲ ਵਿੱਚ ਹੱਥ ਆਈਏ ਬੱਚੀ ਕਿੱਥੇ ਹੈ ਹਸਪੀਟਲ ਬੇ ਬੱਚੀ ਅੰਦਰ ਠਾਣੇ ਦੇ ਵਿੱਚ ਲੈ ਕੇ ਆਏ ਨੇ ਜੀ ਮੁਲਾਜ਼ਮਾਂ ਪਹਿਲਾਂ ਲੈ ਕੇ ਗਏ ਸੀ ਸੱਜੂਵਾਲ ਥਾਣੇ ਦੇ ਵਿੱਚ ਉੱਥੋਂ ਵਾਪਸ ਸਾਨੂੰ ਇੱਕਦਮ ਉੱਥੋਂ ਕੱਢ ਕੇ ਲੈ ਕੇ ਆਏ ਨੇ ਵੀ ਇੱਧਰ ਜ਼ਿਆਦਾ ਇਕੱਠ ਹੋ ਚੁੱਕੇ ਹੈ ਕਿਹੜੇ ਪਿੰਡ ਤੋਂ ਬੱਚੀ ਕਿਹੜੇ ਪਿੰਡ ਤੋਂ ਮਿ ਅੱਜ ਪੰਜਵਾਂ ਦਿਨ ਆ ਉਹਨੂੰ ਅੱਜ ਪੰਜਵਾਂ ਦਿਨ ਆ ਜੀ ਅੱਜ ਮਿਲੀ ਹੈ ਇਹ ਪੁਲਿਸ ਸ਼ਾਹ ਨੇ ਮਤਲਬ ਮਿਲ ਲੱਭੀ ਗਈ ਹੈ ਇਹ ਹਾਂ ਜੀ ਵੇਨਲਵਾ ਮਤਲਬ ਪੂਰੇ ਹੀ ਸਾਡੇ ਪਿੰਡ ਦਾ ਸਹਿਯੋਗ ਨਾਲ ਕੈਮਰੇ ਲੱਭ ਲੱਭ ਕੇ ਆਈ ਹੈ ਹਨਾ ਕੈਮਰਿਆਂ ਦੇ ਵਿੱਚ ਦੇਖਦੇ ਕਿ ਸਾਰੇ ਪਿੰਡ ਨੇ ਇਹ ਕੋਸ਼ਿਸ਼ ਕੀਤੀ ਹੈ ਮਤਲਬ ਲੱਭਣ ਦੀ ਉਹਨਾਂ ਨੂੰ ਹੋਰ ਤੁਸੀਂ ਕੀ ਮੰਗ ਕਰਦੇ ਹੋ ਮੰਗ ਸਾਡੀ ਇਹ ਹੈ ਜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜੋ ਇਹਨੇ ਕੀਤਾ ਮਤਲਬ ਬਹੁਤ ਹੀ ਗਲਤ ਕੀਤਾ ਜੋ ਨਿੰਦਣਯੋਗ ਆ ਵੀ ਇਹਨਾਂ ਦੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਜੋ ਇੱਕ ਹੋਰ ਵੀ ਗੱਲ ਸਾਹਮਣੇ ਆ ਰਹੀ ਆ ਇੱਕ ਤਾਂ ਇਹ ਵਿਆਹ ਦੀ ਗੱਲ ਸਾਹਮਣੇ ਆ ਗਈ ਦੂਜੀ ਗੱਲ ਵੀ ਤਿੰਨ ਚਾਰ ਕੁੜੀਆਂ ਦੀ ਹੋਰ ਪਲੈਨਿੰਗ ਕੀਤੀ ਹੋਈ ਹੈ ਇਹਨਾਂ ਨੇ ਜੋ ਅੱਜ ਜਾਂ ਕੱਲ ਦੇ ਵਿੱਚ ਵਿੱਚ ਇਹਨਾਂ ਨੇ ਚੱਕਣੀਆਂ ਸੀਗੀਆਂ ਵੀ ਇਹ ਮਤਲਬ ਜਿਹੜਾ ਵੀ ਇਹਨਾਂ ਗਰੁੱਪ ਬਣਿਆ ਹੋਇਆ ਇਹਨੂੰ ਪੁਲਿਸ ਨੂੰ ਬੇਨਤੀ ਇਹੀ ਹੈ ਮੇਰੀ ਜੋ ਵੱਡੇ ਵੀ ਅਫਸਰ ਇਹਨਾਂ ਦੇ ਵੀ ਇਹਨੂੰ ਫੜ ਕੇ ਸਾਹਮਣੇ ਲਿਆਂਦਾ ਜਾਵੇ ਤੇ ਇਹਨਾਂ ਨੂੰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਵੇ ਇਹਨਾਂ ਤੇ ਪਿੰਡ ਦਾ ਹੀ ਗੈਂਗ ਹੈ ਕੋਈ ਜਿਹੜੀ ਲੇਡੀਜ਼ ਇਹ ਪਿੰਡ ਦੀ ਛਾੜੀ ਜੋ ਇੱਕ ਜਨਾਨੀ ਸਾਹਮਣੇ ਆਈ ਹੈ ਜੋ ਇਹਨਾਂ ਦਾ ਪਰਿਵਾਰ ਸਾਹਮਣੇ ਆਇਆ ਉਹਨਾਂ ਦਾ ਗਾਹਾਂ ਲਿੰਕ ਨੇ ਜੀ ਉਹਦੇ ਬਾਰੇ ਮੈਨੂੰ ਹਜੇ ਬਹੁਤਾ ਨਹੀਂ ਪਤਾ ਪਿੰਡ ਦਾ ਕੋਈ ਸਰਪੰਚ ਪੁਆਇਦਾ ਕੋਈ ਆਇਆ ਹੈ ਉਹਰੇ ਤੁਹਾਡੇ ਨਾਲ ਇਸ ਟਾਈਮ ਵੈਸੇ ਸਾਡਾ ਸਾਰਾ ਪਿੰਡੀ ਹੀ ਖੜਾ ਹੈ ਸਰਪੰਚ ਸਾਹਿਬ ਸਾਡੇ ਕਿਤੇ ਵੀਜੀ ਹੋਣਗੇ ਕਿਤੇ ਮੈਂਬਰ ਵੀ ਹੈਗੇ ਨੇ ਸਾਡੇ ਪਉਦ ਵਿੱਚ ਮਤਲਬ ਸਾਡੀ ਪੂਰੀ ਟੀਮ ਹੀ ਆਈ ਹੈ ਜੀ ਪਿੰਡ ਬਲੂ ਸੋ ਅੱਜ ਜਿੱਥੋਂ ਮਰਜੀ ਆਸੇ ਤੁਸੀਂ ਕੈਮਰਾ ਵਲ ਤੇ ਠੀਕ ਹੈ ਰੋਲ ਸਰ ਪਿੰਡ ਮੁੰਨਖੀ ਦੇ ਵਿੱਚ ਕੰਡਣਾ ਨੇ ਕੀ ਸਾਹਮਣੇ ਆ ਰਹੀ ਹੈ ਸਰ ਸਰ ਇਹ 26 ਤਰੀਕ ਨੂੰ ਲੜਕੀ ਜੋ ਨਾਬਾਲਗ ਹੈ ਉਹਦੇ ਫਾਦਰ ਵੱਲੋਂ ਸਾਨੂੰ ਅਪਰੋਚ ਕੀਤਾ ਗਿਆ ਸੀ ਤੇ ਉਹਨੇ ਦੱਸਿਆ ਵੀ ਉਹਦੀ ਨਾਬਾਲਗ ਲੜਕੀ ਜੋ ਸਕੂਲ ਗਈ ਸੀ ਰੋਜ਼ਾਨਾ ਤਰ੍ਹਾਂ ਤੇ ਉਸ ਤੋਂ ਬਾਅਦ ਨਹੀਂ ਮਿਲ ਰਹੀ ਹੈ ਤੇ ਜਿਸ ਤੇ ਅਸੀਂ ਐਕਸ਼ਨ ਲੈਂਦੇ ਹੋਏ 26 ਤਰੀਕ ਨੂੰ 18 ਨੰਬਰ ਐਫ ਆਈ ਆਰ ਅਨਨੋਨ ਵਿਅਕਤੀ ਦੀ ਖਲਾਫਤ ਰੈਟ ਸ਼ਾਰਟ ਦਾ ਮਕਦਮਾ ਦਰਜ ਕਰ ਲਿਆ ਸੀ ਜਦੀ ਤਫਤੀਸ਼ ਦੇ ਵਿੱਚ ਅਸੀਂ ਕਾਫੀ ਕੁਝ ਫੋਨ ਰਿਕਾਰਡਸ ਵਗੈਰਾ ਜੋ ਵੀ ਕੁਝ ਅਸਾਈ ਕਰ ਸਕਦੇ ਸੀ ਕੀਤਾ ਤੇ ਜਲਦੀ ਤੋਂ ਜਲਦੀ ਅਸੀਂ ਵਿਦੀਨ 48 ਆਰਸ ਸੀ ਅਸੀਂ ਇਸ ਕੁੜੀ ਨੂੰ ਰਿਕਵਰ ਕਰਾ ਲਿਆ ਸੀਗਾ ਤੇ ਇਹ ਕੁੜੀ ਅਮਰਪਾਲ ਸਿੰਘ ਤੇ ਉਹਦਾ ਫਾਦਰ ਜਗਤਾਰ ਸਿੰਘ ਇਹ ਕਿਹੜੀ ਜੱਟਾਂ ਦੇ ਰਹਿਣ ਵਾਲੇ ਨੇ ਉਹਨਾਂ ਦੇ ਘਰੋਂ ਅਸੀਂ ਰਿਕਵਰ ਕਰਾਈ ਹੈ ਤੇ ਡੂਰਿੰਗ ਇਨ ਇੰਟਰੋਗੇਸ਼ਨ ਉਹਨਾਂ ਨੇ ਜੋ ਦੱਸਿਆ ਉਹਨਾਂ ਨੇ ਕਿਹਾ ਵੀ ਸਾਨੂੰ ਵੀ ਅਸੀਂ ਸਾਨੂੰ ਅਸੀਂ ਮੈਰਿਜ ਕਰਨੀ ਸੀ ਤੇ ਦੀਪਿਕਾ ਨਾਦੀ ਇਹਨਾਂ ਦੀ ਕੋਈ ਪਿੰਡ ਦੀ ਹੈਗੀ ਇਹ ਮੂੜਖੜੇ ਦੀ ਉਹਨੇ ਕੁਝ ਪੈਸਿਆਂ ਦੇ ਲਾਲਚ 'ਚ ਇਹਨੂੰ ਵਰਗਲਾ ਕੇ ਕੁੜੀ ਨੂੰ ਇਹਨਾਂ ਦੇ سپੁਰਦ ਕਰਤਾ ਸੀ ਕਿੰਨੀ ਕਮਾਉਂਦੀ ਸੀ ਜੀ ਹਜੇ ਦਾ 10-20 ਹਜ਼ਾਰ ਹੀ ਹੈ ਕਿਉਂਕਿ ਦੋਨੋਂ ਤਰਫੀ ਗਰੀਬ ਤੱਕਾ ਹੀ ਹੈ ਕੋਈ ਜ਼ਿਆਦਾ ਮੈਨੂੰ ਇਸ ਤਰ੍ਹਾਂ ਦਾ ਅਜੇ ਤੱਕ ਰੈਕਟ ਵਗੈਰਾ ਨਹੀਂ ਆਇਆ ਸਾਹਮਣੇ ਕਿਉਂਕਿ ਦੋਨੋਂ ਹੀ ਗਰੀਬ ਜਿਹੇ ਪਰਿਵਾਰ ਹੈਗੇ ਇੱਕ ਵੀਨਾ ਹੈ ਇਹ ਉੱਥੇ ਰਹਿੰਦੀ ਆਪਣੇ ਖੇੜੀ ਜੱਟਾ ਹੀ ਰਹਿੰਦੀ ਹੈ ਸਾਫ ਸੁਥਰੇ ਦਾ ਮਜ਼ਦੂਰੀ ਦਾ ਕੰਮ ਕਰਦੀ ਹੈ ਉਹਨੇ ਇਹਦੇ ਵਿੱਚ ਮੀਡੀਏਟਰ ਦਾ ਕੰਮ ਕੀਤਾ ਦੀਪਿਕਾ ਦੀ ਮਾਸੀ ਲੱਗਦੀ ਹੈ ਇਹ ਰਿਸ਼ਤੇਦਾਰੀ ਚ ਇਹਨਾਂ ਨੇ ਮਾਸੀ ਨੇ ਤੇ ਆਪਣੀ ਭਾਨਜੀ ਨੇ ਆ ਉਸਨੇ ਗੱਲਬਾਤ ਕਰਕੇ ਵੀ ਆਏ ਨੇ ਦੱਸਿਆ ਵੀ ਸਾਡੇ ਪਿੰਡ ਚ ਕੋ ਲੜਕੀ ਹੈਗੀ ਹੈ ਤੇ ਉਹਨੂੰ ਵਰਗਲਾ ਕੇ ਤੇ ਇਹਨਾਂ ਨੂੰ ਉਹਨਾਂ سپੁਰਦ ਕਰਤਾ ਤੇ ਲੜਕੇ ਸੀ ਵਿਦਨ 48 ਰਸਰ ਰਿਕਵਰ ਕਰਕੇ ਇਹਨਾਂ ਨੂੰ ਰੈਸਟ ਕਰ ਲਿਆ ਤੇ ਆਲਮੋਸਟ ਹੁਣ ਤੱਕ ਜੋ ਤਫਤੀਸ਼ ਆਈ ਹੈ ਜੋ ਫਾਰਮਲ ਤਫਤੀਸ਼ ਹੈ ਉਹ ਵੀ ਕੰਪਲੀਟ ਕੀਤੀ ਜਾ ਚੁੱਕੀ ਹੈ ਸਾਰੇ ਵੱਲੋਂ ਤੇ ਚਾਰੋ ਅਕਿਊਜ਼ਡ ਜਿਹੜੇ ਸਾਹਮਣੇ ਆਏ ਆ ਜਿਨ੍ਹਾਂ ਦਾ ਉਹ ਸਾਰੇ ਅਰੈਸਟ ਹੋ ਚੁੱਕੇ ਨੇ ਕਿਹੜੇ ਕਿਹੜੇ ਅਕਿਊਜ਼ਡ ਤੇ ਸੀ ਜਿਹਦੇ ਨਾਲ ਮੈਰਿਜ ਕੀਤੀ ਗਈ ਸੀ ਅਮਰਿਤਪਾਲ ਸਿੰਘ ਜੋ 24-25 ਸਾਲ ਦਾ ਹੈਗਾ ਉਹਦੀ ਅਰੈਸਟ ਹੋ ਗਈ ਸੀ ਤੇ ਜਗਤਾ ਸਿੰਘ ਉਹਦਾ ਫਾਦਰ ਹੈ ਉਹਦੀ ਅਰੈਸਟ ਹੋ ਚੁੱਕੀ ਹੈ ਉਧਰ ਨੂੰ ਜੁਡੀਸ਼ੀਅਲ ਕਸਟਡੀਜ਼ ਜਾ ਚੁੱਕੇ ਨੇ ਉਸ ਤੋਂ ਬਾਅਦ ਅੱਜ ਅਸੀਂ ਜੋ ਦੀਪਿਕਾ ਹੈ ਜਿਹਨੇ ਇਹਨੂੰ ਵਰਗਲਾ ਕੇ ਵੇਚਿਆ ਸੀਗਾ ਉਹਦੀ ਅਰੈਸਟ ਹੋ ਚੁੱਕੀ ਹੈ ਤੇ ਇਹਦੀ ਦੀਪਿਕਾ ਦੀ ਮਾਸੀ ਜੋ ਉਹਨਾਂ ਦੇ ਪਿੰਡ ਦੇ ਲੜਕੇ ਦੇ ਪਿੰਡ ਦੇ ਸੀ ਵੀਨਾ ਰਾਣੀ ਉਹਦੀ ਵੀ ਅਰੈਸਟ ਹੋ ਚੁੱਕੀ ਹੈ ਪਰਮਜੀਤ ਕੌਰ ਦਾ ਕੀ ਇਹਦੇ ਵਿੱਚ ਕੋਈ ਸਾਹਮਣੇ ਆਇਆ ਹਜ ਤੱਕ ਤਾਂ ਪੁਲਿਸ 'ਚ ਕੋਈ ਪਰਮਜੀਤ ਕੌਰ ਦਾ ਕੋਈ ਰੋਲ ਨਹੀਂ ਨਿਕਲ ਕੇ ਆਇਆ ਸਾਹਮਣੇ ਜੀ ਅਸਰ ਇਹਦੇ ਵਿੱਚ ਜਿਹੜਾ ਹੈਗਾ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਨੇ ਸੀਸੀਟੀਵੀ ਜੀ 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 ਉਹਦੇ ਵਿੱਚ ਕੁਝ ਨਿਕਲ ਗਿਆ ਇਨਪੁਟ ਨਿਕਲਿਆ ਸਾਹਮਣੇ ਜੋ ਮੋਟਰਸਾਈਕਲ ਤੇ ਲੈ ਕੇ ਜਾ ਰਹੀ ਉਹ ਪਿੱਛੇ ਲੱਜੜ ਲੇਡੀਜ਼ ਬੈਠੀ ਹੈ ਸੀਸੀਟੀਵੀ 'ਚ ਉਹ ਵੀਨਾਰਾਣੀ ਜੀ ਉਹ ਅਰੈਸਟ ਹੋ ਚੁੱਕੀ ਹੈ ਯਾਰ ਜੋ ਚਲਾ ਕੇ ਲੈ ਕੇ ਜਾ ਰਿਹਾ ਉਹ ਜਗਤਾਰ ਸਿੰਘ ਹੈ ਜਿਸ ਦੇ ਬੇਟੇ ਦੀ ਜਿਸ ਨੇ ਆਪਣੇ ਬੇਟੇ ਨਾਲ ਮੈਰਿਜ ਕੀਤੀ ਉਹ ਤਸਦੀਕ ਹੋ ਚੁੱਕਿਆ ਦੋਨੋਂ ਅਰੈਸਟ ਹੋ ਚ ਕਿ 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 ਸਰ ਉਹ ਇਹ ਬੋਤਾਰਾ ਮਨ ਲੱਗਦੀ ਚਾਰੀ ਤੁਹਾਨੂੰ ਲੱਗਦਾ ਕਿ ਆਣ ਟੈਂਟ ਜਿਹੜਾ ਲੜਕਾ ਹੈ ਉਹਦੇ ਉੱਪਰ ਕੋਈ ਸੈਕਸ਼ਨ ਕੀਤਾ ਗਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਜੋ ਜੋ ਅਕੋਰਡਿੰਗ ਟੂ ਲਾ ਜੋ ਜੋ ਸੈਕਸ਼ਨ ਬਣਦੇ ਨੇ ਉਹ ਇਨਹਾਂਸ ਕੀਤੇ ਜਾਣਗੇ ਤੇ ਲੀਗਲ ਰਾਈ ਵੀ ਲਈਤੀ ਜਾਊਗੀ ਤੇ ਜੋ ਵੀ ਹੋਊਗਾ ਤਫਤੀਸ਼ ਦੇ ਵਿੱਚ ਇਹਨੂੰ ਜਲਦ ਤੋਂ ਜਲਦ ਇਹਨੂੰ ਤਫਤੀਸ਼ ਨੂੰ ਮੁਕੰਮਲ ਕਰੇ ਇਹਨੂੰ ਦਿਨ ਹੋ ਚੁੱਕੇ ਸੀ ਜਦੋਂ ਮੈਰਿਜ ਹੋਈ ਹੈ ਬੇ ਲੜਕੀ ਇਹਨੂੰ ਕਿਹਾ ਲੜਕੀ ਨੇ ਮੈਡਮ ਗੁਰਪ੍ਰੀਤ ਸਬ ਇੰਸਪੈਕਟਰ ਮੈਡਮ ਨੇ ਲੜਕੀ ਜਦੋਂ ਬਰਾਮਦ ਹੋਈ ਹੈ ਤੇ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਸੀ ਉਹਨਾਂ ਨੇ ਪ੍ਰੀਮੀਅਰੀ ਜਿਹੜੀ ਪੁੱਛਗਿੱਛ ਕੀਤੀ ਹੈ ਤੇ ਉਸ ਤੋਂ ਬਾਅਦ ਜੋ ਸਟੇਟਮੈਂਟ ਦਿੱਤੇ ਹੈ ਵਿੱਚ 24 ਤਰੀਕ ਨੂੰ ਇੱਥੋਂ ਜਦੋਂ ਕੁੜੀ ਨੂੰ ਲੈ ਕੇ ਗਏ 24 ਤਰੀਕ ਨੂੰ ਸ਼ਾਮ ਨੂੰ ਹੀ ਮੈਰਿਜ ਕਰਤੀ ਸੀ ਉਹਨਾਂ ਨੇ ਇੱਕ ਫਾਰਮਲ ਜਿਹਾ ਕੀਤਾ ਉਹਨਾਂ ਨੇ ਕੋਈ ਜ਼ਿਆਦਾ ਕੋਈ ਰੀਤੀ ਰਿਵਾਜ ਨਹੀਂ ਕੀਤੇ ਸੀ ਪਿੰਡ ਦੇ ਵਿੱਚ ਕਹਿੰਦਾ ਇੱਕ ਔਟ ਹੋਇਆ ਕਾਫੀ ਮੈਰਿਜ ਦੇ ਵਿੱਚ ਕਹਿੰਦੇ ਟੈਡ ਕੂਨ ਲੱਗਿਆ ਸਭ ਪਿੰਡ ਨਹੀਂ ਹਜੇ ਇਸ ਤਰ੍ਹਾਂ ਦੀ ਕੋਈ ਤਸਦੀਕ ਨਹੀਂ ਹੋਈ ਮੈਰਿਜ ਕਿੱਥੇ ਹੋਈ ਸੀ ਸਰ ਇਹ ਕਿਸੇ ਮੰਦਿਰ ਚ ਕਿਹਾ ਹੈ ਉਹਨਾਂ ਇਹ ਉਹਨਾਂ ਦੇ ਮੇਰੇ ਖਿਆਲ ਪਾਸੋਂ ਜਾਂ ਕਿਹੜੀ ਜੱਟਾਂ ਕਿਸੇ ਮੰਦਿਰ ਚ ਕੀਤੀ ਹੈ ਤੇ ਉਹ ਅੰਡਰ ਇਰੋਗੇਸ਼ਨ ਚ ਪਤਾ ਲੱਗ ਜਾਵੇ ਕਿ ਜਿਹੜਾ ਮੁੰਡਾ ਗ੍ਰਿਫਤਾਰ ਹੋ ਤੇ ਨਾਲ ਰਹੀ ਸੀ ਕੁੜੀ ਨੀ ਕੁੜੀ ਦੇਖੋ ਮੈਂ ਕੁੜੀ ਨਾਲ ਡਾਇਰੈਕਟ ਕਿਉਂਕਿ ਅਸੀਂ ਨਹੀਂ ਪੁੱਛ ਕੇ ਕਰ ਸਕਦੇ ਸੀਗੇ ਨਾਬਾਲਗ ਬੱਚੀ ਸੀ ਤੋਂ ਮੈਡਮ ਗੁਰਪ੍ਰੀਤ ਕੌਰ ਨੇ ਕੀਤੀ ਸੀਗੀ ਤੇ ਮੈਂ ਜੋ ਜੋ ਵਰਸ਼ਨ ਨਿਕਲ ਕੇ ਆਈ ਹੈ ਉਹ ਕਹਿੰਦੇ ਵੀ ਡਾਇਰੈਕਟ ਜੋ ਇਹ ਜੋ ਸੋ ਕੋਲਡ ਮੈਰੀ ਸੀ ਉਹ ਹਸਬੰਡ ਵਾਈਫ ਇਕੱਠੇ ਨਹੀਂ ਰਹੇ ਇਹ ਆਪਣੀ ਜੋ ਲੜਕੇ ਦੀ ਪੈਣ ਹੈ ਉਹਦੇ ਨਾਲ ਰਹੀ ਦੋ ਤਿੰਨ ਸਰ ਇਹਦੇ ਵਿੱਚ ਮੈਡੀਕਲ ਸਭ ਤੋਂ ਵੱਡੀ ਗੱਲ ਹੈ ਕਿ ਮੈਡੀਕਲ ਕਰਾਇਆ ਗਿਆ ਕਿ ਇਸ ਤੇ ਮੈਡੀਕਲ ਕਰਵਾਉਣ ਵਾਸਤੇ ਟੀਮ ਭੇਜੀ ਗਈ ਸੀ ਤੇ ਜੋ ਇਹਦੀ ਫੈਮਿਲੀ ਤੇ ਲੜਕੀ ਨੇ ਉਥੋਂ ਰਿਫਿਊਜ਼ ਕੀਤਾ ਹੈ ਮੈਡੀਕਲ ਕਰਵਾਉਣ ਵਾਸਤੇ ਬਟ ਜੇ ਕੁਝ ਅਨਮੋਲ ਹੋ ਗਏ ਉਹਨਾਂ ਕੇ ਫਿਰ ਆਪਾਂ ਜਬਰਦਸਤੀ ਨਹੀਂ ਕਰਵਾ ਸਕਦੇ ਨਾ ਮੈਡੀਕਲ ਨਹੀਂ ਪੋਸਕੋ ਐਕਟ ਦੇ ਹਿਸਾਬ ਨਾਲ ਵੀ ਲੱਗ ਸਕਦਾ ਹੈ ਕਿ ਕੀ ਕੀ ਜੇ ਕੁੜੀ ਨੂੰ ਇੱਕ ਤਰ੍ਹਾਂ ਅਗਵਾ ਕਰਕੇ ਰੱਖੀ ਹੋਏ ਨੇ ਜਾਂ ਕੁਝ ਨਹੀਂ ਅਗਵਾ ਦਾ ਸੈਕਸ਼ਨ ਤਾਂ ਲੱਗ ਚੁੱਕੇ ਸਰ ਕਿਹੜੀ ਕਿਹੜੀ ਤਾਰ ਲੱਗੀ ਟ੍ਰੇਡ ਸ਼ਾਟ ਹੀ ਲੱਗਿਆ ਇੱਕ ਪਿੰਡਰ ਨੇ ਇਨਜ਼ਾਮ ਲਾਇਆ ਕਿ ਜਿਹੜਾ ਹੈ ਪੇਟੀ ਦੇ ਫਾਦਰ ਹੈ ਉਹਦੇ ਮਾਦਰਾ ਉਸ ਕਾਫੀ ਦਬਾਅ ਪਾਇਆ ਜਾ ਰਿਹਾ ਹੈ ਕਾਫੀ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਉਹਨਾਂ ਨੂੰ ਉਹਦੇ ਉੱਪਰ ਕੋਈ ਹੋ ਸਕਦਾ ਹੁਣ ਬਿਲਕੁਲ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਇਹ ਵੈਸੇ ਹੀ ਇਹ ਮਨਕੜੰਦ ਗੱਲਾਂ ਹੁੰਦੀਆਂ ਨੇ ਤੇ ਕਿਸੇ ਕੋਈ ਵੀ ਕੁਝ ਵੀ ਕਹਿ ਸਕਦਾ ਹੈ ਜੋ ਤਫਤੀਸ਼ ਚ ਆਏਗਾ ਉਹੀ ਅਸੀਂ ਕਰਾਂਗੇ ਇਸ ਤਰ੍ਹਾਂ